ਆਪ ਜੀ ਦਰਸ਼ਨ ਕਰ ਰਹੇ ਹੋ ਅਸਥਾਨ ਬਾਬਾ ਸ਼੍ਰੀ ਚੰਦ ਜੀ, ਡੇਰਾ ਮੁਗਲ ਮਾਜਰੀ, ਜ਼ਿਲ੍ਹਾ ਰੋਪੜ। ਜ਼ਿਲ੍ਹਾ ਰੋਪੜ ਵਿਖੇ ਸਥਿਤ ਹੈ। ਬਾਬਾ ਸ਼੍ਰੀ ਚੰਦ ਜੀ ਦਾ ਅਸਥਾਨ ਮੰਨਿਆ ਜਾਂਦਾ ਇਹ ਮੁਗਲ ਮਾਜਰੀ ਵਿਖੇ ਸਥਿਤ। ਇੱਥੇ ਹਰ ਸਾਲ ਦੀ ਤਰ੍ਹਾਂ ਜੋ ਬਾਬਾ ਬਲਦੇਵ ਦਾਸ ਜੀ, ਜੋ ਕਿ ਭਗਤ ਰਹੇ ਹੈ ਮਹਾਰਾਜ ਦੇ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜੋ ਇੱਕ ਸਾਲਾਨਾ ਸਮਾਗਮ ਕਰਾਇਆ ਜਾਂਦਾ, ਉਹ ਸਾਲਾਨਾ ਸਮਾਗਮ ਦੇ ਸੰਬੰਧ ਦੇ ਵਿੱਚ ਆਪ ਜੀ ਦਰਸ਼ਨ ਕਰ ਰਹੇ ਹੋ ਭੌਰਾ ਸਾਹਿਬ, ਅਸਥਾਨ ਬਾਬਾ ਸ਼੍ਰੀ ਚੰਦ ਜੀ ਮੁਗਲ ਮਾਜਰੀ, ਜੋ ਕਿ ਸੰਤ ਬਾਬਾ ਬੁੱਧਦਾਸ ਜੀ ਅਤੇ ਸੰਤ ਬਾਬਾ ਬਲਦੇਵ ਦਾਸ ਜੀ ਨੇ ਇੱਥੇ ਜੋ ਤਪ ਕੀਤਾ ਸੀਗਾ ਇਸ ਭੌਰੇ ਦੇ ਵਿੱਚ, ਉਹਨਾਂ ਦੀਆਂ ਇੱਥੇ ਜਿੱਥੇ ਸਮਾਧੀ ਸਥਾਪਿਤ ਹੈ, ਉੱਥੇ ਇਹ ਸਾਰੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਜੋ ਕਿ ਪੁਰਾਤਨ ਤਸਵੀਰਾਂ ਨੇ ਬਾਬਾ ਸ਼੍ਰੀ ਚੰਦ ਜੀ ਦੇ ਜੀਵਨ ਦੇ ਨਾਲ ਸੰਬੰਧਿਤ, ਭਗਤਾਂ ਦੇ ਨਾਲ, ਗੁਰੂਆਂ ਦੇ ਨਾਲ ਸੰਬੰਧਿਤ ਤਸਵੀਰਾਂ। ਇੱਥੇ ਜੋ ਸਮਾਗਮ ਹੈ, ਬੜੀ ਧੂਮਧਾਮ ਦੇ ਨਾਲ ਹਰ ਸਾਲ ਹਰ ਧਰਮ ਦੇ ਲੋਕਾਂ ਵੱਲੋਂ ਪ੍ਰੇਮ ਪਿਆਰ ਦੇ ਨਾਲ ਬਾਬਾ ਬਲਦੇਵ ਦਾਸ ਜੀ, ਜੋ ਕਿ ਇੱਥੇ ਲਗਭਗ ਇਸ ਡੇਰੇ ਦੇ ਵਿੱਚ ਜਿਨ੍ਹਾਂ ਨੇ 25 ਸਾਲ ਨਿਰੰਤਰ ਤਪ ਕਰਦੇ ਹੋਏ ਲੋਕਾਂ ਨੂੰ ਗੁਰੂ ਘਰ ਦੇ ਨਾਲ ਜੋੜਿਆ, ਭਗਤੀ ਭਾਵ ਦੇ ਨਾਲ ਜੋੜਿਆ, ਤੇ ਇੱਥੇ ਇਹ ਉਹਨਾਂ ਦੇ ਵੱਲੋਂ ਹੀ ਜੋ ਹਰ ਸਾਲ ਸਮਾਗਮ ਉਹਨਾਂ ਦੀ ਪ੍ਰਤੀਨਿਧਤਾ ਦੇ ਵਿੱਚ ਕਰਵਾਏ ਜਾਂਦੇ ਸਨ, ਉਹੀ ਲੜੀ ਅੱਗੇ ਜਾਰੀ ਰੱਖਦੇ ਹੋਏ ਮੌਜੂਦਾ ਮਹੰਤ ਜੀ ਵੱਲੋਂ ਇਹ ਜੋ ਸਾਲਾਨਾ ਸਮਾਗਮ ਹੈ, ਸੰਤ ਬਾਬਾ ਬਲਦੇਵ ਦਾਸ ਜੀ, ਜਿਨ੍ਹਾਂ ਦੀ ਕਿ ਵੀ ਇੱਥੇ ਮੂਰਤੀ ਵੀ ਬਹੁਤ ਵਧੀਆ ਢੰਗ ਦੇ ਨਾਲ ਸਥਾਪਿਤ ਹੈ ਅਤੇ ਉਹਨਾਂ ਦੀ ਸਮਾਧ ਦੇ ਕੋਲ ਇਹ ਜੋ ਮੂਰਤੀ ਲਗਾਈ ਗਈ ਹੈ, ਵੇਖਣ ਵਾਲੀ ਹੀ ਹੈ, ਜੋ ਕਿ ਸਜੀਵ ਲੱਗਦੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਗੁਰੂ ਬਾਬਾ ਬੁੱਧ ਦਾਸ ਜੀ ਦੀ ਮੂਰਤੀ ਅਤੇ ਸਮਾਧ ਦੇ ਵੀ ਇੱਥੇ ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਰਹੀ ਗੱਲ ਅੱਜ ਦੇ ਸਮਾਗਮ ਦੀ, ਤਾਂ ਅੱਜ ਦਾ ਸਮਾਗਮ ਬੜੀ ਧੂਮਧਾਮ ਦੇ ਨਾਲ ਸੰਗਤਾਂ ਵੱਲੋਂ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ। ਤੇ ਜਿੱਥੇ ਅੱਤ ਦੀ ਗਰਮੀ ਪੈ ਰਹੀ ਹੈ, ਪਰ ਇਸ ਸਾਰੀ ਅੱਤ ਦੀ ਗਰਮੀ ਦੇ ਬਾਵਜੂਦ ਜਿੱਥੇ ਸੰਗਤਾਂ ਨੇ ਜੋ ਗੁਰੂ ਘਰ ਦੇ ਕੀਰਤਨੀਆਂ ਦਾ ਆਨੰਦ ਲਿਆ, ਉੱਥੇ ਲੰਗਰ ਵੀ ਛਕਿਆ ਅਤੇ ਇਸ ਮੌਕੇ ਛਬੀਲਾਂ ਵੀ ਨੌਜਵਾਨਾਂ ਵੱਲੋਂ ਨੇੜੇ ਤੇੜੇ ਦੇ ਪਿੰਡਾਂ ਵੱਲੋਂ ਲਗਾਈਆਂ ਗਈਆਂ, ਜਿਨ੍ਹਾਂ ਛਬੀਲਾਂ ਦਾ ਆਨੰਦ ਵੀ ਸੰਗਤਾਂ ਵੱਲੋਂ ਲਿਆ ਗਿਆ। ਤੇ ਇਸ ਮੌਕੇ ਜੋ ਸਾਡੀ ਗੱਲ ਹੁੰਦੀ ਹੈ ਇੱਥੋਂ ਦੇ ਜੋ ਪ੍ਰਬੰਧਕ ਨੇ, ਜੋ ਹੁਣ ਇਸ ਸਮੇਂ ਸੇਵਾ ਸੰਭਾਲ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ
ਹਾਂਜੀ, ਅੱਜ ਬਾਬਾ ਬਲਦੇਵ ਦਾਸ ਜੀ ਬਰਸੀ ਦੇ ਸੰਬੰਧ ਦੇ ਵਿੱਚ ਦੂਰੋਂ ਨੇੜਿਓਂ ਚੱਲ ਕਰਕੇ ਸੰਗਤਾਂ ਪਾਵਨ ਸਥਾਨ ਦੇ ਉੱਤੇ ਨਤਮਸਤਕ ਹੋਣ ਵਾਸਤੇ ਆ ਰਹੀਆਂ ਨੇ। ਸੋ ਇਸ ਸਥਾਨ ਤੇ ਸਾਰੀਆਂ ਹੀ ਸੰਗਤਾਂ ਦੀਆਂ, ਬੇਅੰਤ ਸੰਗਤਾਂ ਦੀਆਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ, ਜੋ ਕਿ ਬਾਬਾ ਬਲਦੇਵ ਦਾਸ ਜੀ ਇਹਨਾਂ ਦੇ ਪਿਤਾ ਹੰਸਰਾਜ ਪਟਵਾਰੀ ਸੀ, ਮਾਤਾ ਕਲੈਰੀ ਦੇਵੀ ਇਹਨਾਂ ਦੀ ਮਾਤਾ ਦਾ ਨਾਂ ਸੀ। 1921 ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਸੋ ਬਾਬਾ ਜੀ ਇੱਥੇ ਇਸ ਸਥਾਨ ਤੇ 25 ਸਾਲ ਸੇਵਾ ਨਿਭਾਈ। ਬਹੁਤ ਹੀ ਸੰਗਤਾਂ ਬਾਬਾ ਜੀ ਦੇ ਪਿਆਰ ਦੇ ਵਿੱਚ ਇਸ ਸਥਾਨ ਤੇ ਜੁੜਦੀਆਂ ਨੇ ਤੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਵੀ ਜਿਸ ਤਰ੍ਹਾਂ ਪਹਿਲਾਂ ਸੰਗਤਾਂ ਆਉਂਦੀਆਂ ਨੇ, ਅੱਜ ਵੀ ਉਸੇ ਤਰ੍ਹਾਂ ਪਹੁੰਚੀਆਂ ਨੇ।
ਬਾਬਾ ਜੀ, ਇੱਥੇ ਕੋਈ ਦਵਾਈ ਵਗੈਰਾ ਵੀ ਦਿੱਤੀ ਜਾਂਦੀ ਹੈ ਜੀ?
ਹਾਂਜੀ, ਹਾਂਜੀ, ਇੱਥੇ ਬਾਬਾ ਸ੍ਰੀ ਚੰਦ ਸੰਪਰਦਾ, ਉਦਾਸੀਨ ਸੰਪਰਦਾ ਦੇ ਵੱਲੋਂ ਨਾ, ਕੀਰਤਪੁਰ ਵੱਲੋਂ ਮਹਾਤਮਾ ਜੀ ਆਉਂਦੇ ਨੇ, ਉਹ ਦਵਾਈਆਂ ਫ੍ਰੀ ਦਿੰਦੇ ਨੇ।
ਕਿਹੜੀ ਕਿਹੜੀ ਮਤਲਬ ਬਿਮਾਰੀ ਦੀਆਂ ਦਵਾਈਆਂ?
ਕੋਈ ਬਿਮਾਰੀ ਹੋਵੇ, ਜੋੜਾਂ ਦਰਦ, ਲਕੋਰੀਆ, ਕੋਈ ਮਿਹਦਾ ਮਸਾਣਾ, ਗੈਸ, ਕਬਜ਼, ਸ਼ੂਗਰ, ਕੋਈ ਵੀ ਦਵਾਈ ਹੋਵੇ, ਸਾਰੀਆਂ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ। Free, free.
ਕਿਹੜੇ ਦਿਨ?
ਐਤਵਾਰ ਨੂੰ।
ਐਤਵਾਰ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦਿਨ ਜਿਹੜੇ ਇੱਥੇ ਪ੍ਰਮੁੱਖ ਮਨਾਏ ਜਾਂਦੇ ਆ ਜੀ?
ਬਾਬਾ ਬੁੱਧ ਦਾਸ ਜੀ ਦੀ ਬਰਸੀ, ਜੋ ਬਾਬਾ ਬਲਦੇਵ ਦਾਸ ਜੀ ਦੇ ਗੁਰੂ ਜੀ ਹੋਏ ਨੇ, ਬਾਬਾ ਬੁੱਧ ਦਾਸ ਜੀ, ਉਹਨਾਂ ਦੀ ਬਰਸੀ ਆਉਣ ਵਾਲੀ 25 ਅਕਤੂਬਰ ਨੂੰ ਹਰੇਕ ਸਾਲ ਮਨਾਈ ਜਾਂਦੀ ਹੈ ਤੇ ਬਾਬਾ ਸ੍ਰੀ ਚੰਦ ਜੀ ਦਾ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਭਾਦੋਂ ਦੀ ਨੌਮੀ ਨੂੰ ਮਨਾਇਆ ਜਾਂਦਾ ਹੈ। ਬਾਬਾ ਮੇਵਾ ਦਾਸ ਜੀ ਦੀ ਬਰਸੀ 31 ਜੁਲਾਈ ਨੂੰ, ਆਉਣ ਵਾਲੀ 31 ਜੁਲਾਈ ਨੂੰ ਮਨਾਈ ਜਾਵੇਗੀ। ਸੋ ਐਸੇ ਤਰ੍ਹਾਂ ਹੋਰ ਵੀ ਬੇਅੰਤ ਸੰਗਤਾਂ ਵੱਲੋਂ ਇੱਥੇ ਆਪਣੇ ਜਦੋਂ ਸੁਖਨਾ ਪੂਰੀ ਹੁੰਦੀ ਹੈ, ਮਨੋਕਾਮਨਾ ਪੂਰੀ ਹੁੰਦੀ ਹੈ, ਅਖੰਡ ਪਾਠ ਸਾਹਿਬ ਕਰਾਏ ਜਾਂਦੇ ਨੇ। ਬਾਬਾ ਬੁੱਧ ਦਾਸ ਜੀ ਦੀ ਬਰਸੀ ਦੇ, ਬਾਬਾ ਬੁੱਧ ਦਾਸ ਜੀ ਦੇ ਜੋ ਬਚਨ ਅਟੱਲ ਨੇ, ਬਹੁਤ ਹੀ ਲੰਬੇ ਸਮੇਂ ਤੋਂ, ਲਗਭਗ 65 ਸਾਲ ਤੋਂ ਲਗਾਤਾਰ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਲੜੀ ਚੱਲ ਰਹੀ ਹੈ, ਜੋ ਕਿ ਨਿਰੰਤਰ ਚੱਲ ਰਹੀ ਹੈ, ਬੰਦ ਨਹੀਂ ਹੋਈ ਅੱਜ ਤੱਕ। ਹਰੇਕ ਮਹੀਨੇ ਦੀ ਸੰਗਰਾਂਦ ਨੂੰ ਸਹਿਜ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ।
ਹਾਂਜੀ ਵੀਰੇ, ਜਿਹੜੇ ਇਸ ਸਥਾਨ ਤੇ ਅੱਜ ਗੋਲਗੱਪੇ ਦੀ ਸੇਵਾ ਕਰ ਰਹੇ ਹੋ, ਕਿੰਨੇ ਸਮੇਂ ਤੋਂ ਕਰ ਰਹੇ ਹੋ ਤੁਸੀਂ? ਸੋ ਕਿਵੇਂ ਮਨ ਦੇ ਵਿੱਚ ਆਇਆ ਵੀ ਜਿਹੜਾ ਇਹ ਲੰਗਰ ਲਗਾਇਆ ਜਾਵੇ?
ਇਹ ਜੀ ਅਸੀਂ ਇਸ ਵਾਰ ਦੂਸਰੀ ਵਾਰ ਲਗਾਇਆ ਜੀ। ਅੱਗੇ ਅਸੀਂ ਇੱਥੇ ਠੰਡੇ ਵੀ ਲਾਉਂਦੇ ਹੁੰਦੇ ਆ ਤੇ ਛਬੀਲ ਵੀ ਲਾਉਂਦੇ ਆ ਤੇ ਇਸ ਦੋ ਵਾਰੀ, ਇੱਕ ਪਿਛਲੀ ਵਾਰ ਲਾਇਆ, ਇੱਕ ਵਾਰੀ ਇਸ ਵਾਰੀ। ਤੇ ਵਧੀਆ ਲੱਗਿਆ, ਗੋਲ ਗੱਪੇ ਖਾਣੇ ਨੂੰ ਵੀ ਵਧੀਆ ਹੁੰਦੇ ਆ, ਇਸ ਮੌਸਮ 'ਚ ਵਧੀਆ ਹੁੰਦੇ ਆ, ਤਾਂ ਕਰਕੇ ਅਸੀਂ ਗੋਲ ਗੱਪਿਆਂ ਦਾ ਲੰਗਰ ਲਾਇਆ ਜੀ।
ਕਿੰਨੀ ਕੁ ਸੰਗਤ ਹੈ ਜਿਹੜੀ ਗੋਲਗੱਪੇ ਛਕ ਜਾਂਦੀ?
ਸੰਗਤ ਤਕਰੀਬਨ ਸਾਰੀ ਓ ਛਕ ਜਾਂਦੀ ਜੀ, ਕਈ ਵਾਰ ਤਾਂ ਦੂਈ ਤੀਈ ਵਾਰ ਵੀ ਛਕ ਜਾਂਦੇ ਜੀ।
ਬੱਚੇ ਯਾਰ ਔਰਤਾਂ ਹੀ ਜ਼ਿਆਦਾ ਦਿਖੇ ਆ ਸੰਗਤਾਂ ਹੀ, ਕਿ ਬਜ਼ੁਰਗ ਔਰ ਜਿਹੜੇ ਕਹਿ ਲਈਏ ਬੰਦੇ ਵੀ ਆ ਜਾਂਦੇ?
ਨਹੀਂ। ਬਜ਼ੁਰਗ ਸਿਆਣੇ ਸਾਰੇ ਛਕਦੇ ਆ ਜੀ, ਕਿਉਂਕਿ ਲੰਗਰ ਹੈ, ਲੰਗਰ ਵਾਸਤੇ ਸਾਰੇ ਆਉਂਦੇ ਆ ਜੀ।
ਇਹ ਵੈਸੇ ਅੱਜ ਗਰਮੀ ਵੀ ਅੰਤਾਂ ਦੀ ਪੈ ਰਹੀ ਹੈ, ਠੰਡੇ ਹੁੰਨੇ ਜੀ ਇਹ?
ਇਹ ਤਾਂ ਹੁਣ ਪਤਾ ਨਹੀਂ ਜੀ, ਪਾਣੀ ਇਹਦੇ 'ਚ ਅਸੀਂ ਪਾਣੀ ਪਾਇਆ।
ਤਸੀਰ ਇਹਦੀ ਠੰਡੀ ਹੋਣੀ ਹੈ।
ਪਾਣੀ ਪਾਇਆ ਜੀ, ਇਮਲੀ ਪਾਈ ਹੈ, ਧਨੀਆ ਪਾਇਆ ਹੈ, ਪੁਦੀਨਾ ਪਾਇਆ, ਤਾਂ ਕਰਕੇ ਠੰਡਾ ਹੀ ਹੈ ਜੀ।
ਸਾਰੇ ਤੁਸੀਂ ਨੌਜਵਾਨ ਮੁਗਲ ਮਾਜਰੀ ਦੇ ਹੋ?
ਹਾਂਜੀ, ਸਾਰੇ ਨੌਜਵਾਨ ਮੁਗਲ ਮਾਜਰੀ ਦੇ ਜੀ।